ਤੇ ਸੱਚ ਮੈਂ ਤਾਂ ਉਹਨਾਂ ਦੇ ਬੈਠਣ ਵੀ ਜਾਣਾ ਸੀ। ਬੁੜੀ ਮਰ ਗਈ ਉਹਨਾਂ ਦੇ ਲੰਬਰਦਾਰਾਂ ਦੀ।
ਓਏ ਐ ਤਾਂ ਰੋਜ਼ ਹੀ ਮਰਦੇ ਰਹਿੰਦੇ ਨੇ। ਐ ਤੂੰ ਇਹੋ ਜਿਹੇ ਕੰਮਾਂ ਨੂੰ ਛੱਡ ਦੇ ਤੇ ਮਾੜਾ ਮੋਟਾ ਘਰ ਦਾ ਖਿਆਲ ਵੀ ਕਰ ਲੈ। ਕੁੜੀ ਮਟਿਆਰ ਹੋ ਗਈ ਹੁਣ, ਕੋਈ ਉਹਦੇ ਰਿਸ਼ਤੇ ਬਾਰੇ ਗੱਲਬਾਤ ਕਰ ਜਿਹੜੀ ਕੰਮ ਦੀ ਗੱਲ ਐ।
ਕਰ ਲਾਂਗੇ ਰਿਸ਼ਤੇ ਦੀ ਗੱਲ, ਕੋਈ ਗੱਲ ਨਹੀਂ। ਫਿਰ ਹੁਣ ਬਿੰਦ ਘੜੀ ਰਿਸ਼ਤੇ ਅਗਲੇ ਉਹਨਾਂ ਦੇ ਵੀ ਜਾਣਾ, ਰਿਸ਼ਤਾ ਇੱਕ ਮਿੰਟ 'ਚ ਤਾਂ ਨਹੀਂ ਹੋ ਜਾਊਗਾ।
ਉਹ ਨਹੀਂ ਹੋ ਕਿਉਂ ਨਹੀਂ ਜਾਊ ਅੱਜ ਗੱਲਬਾਤ ਸਾਡੀ ਚੱਲਦੀ ਐ ਉਹ ਆਉਂਦੇ ਹੀ ਹੋਣਗੇ ਕਿਸੇ ਨਾ ਕਿਸੇ ਪਾਸਿਓਂ
ਕੌਣ?
ਫੱਤੋ ਮਾਸੀ ਆਉਂਦੀ ਆ ਉਹ ਰਿਸ਼ਤਾ ਲੈ ਕੇ ਆਉਂਦੀ ਆ ਕਿ 15 20 ਕਿੱਲੇ ਜ਼ਮੀਨ ਦੇ ਨੇ ਮੁੰਡੇ ਕੋਲੇ।
ਹਾਂ।
ਹਾਏ ਬੇ ਰੱਬਾ, ਇਹਨਾਂ ਨੂੰ ਫੱਤੋ ਮਾਸੀ ਦਾ ਵੀ ਪਤਾ ਵੀ ਰਿਸ਼ਤਾ ਲੈ ਕੇ ਆ ਰਹੀ ਹੈ, ਇਹਨਾਂ ਨੂੰ ਕਿੱਲਿਆਂ ਦਾ ਵੀ ਪਤਾ, ਮੈਨੂੰ ਇਹ ਨਹੀਂ ਪਤਾ ਵੀ ਸਾਡੇ ਘਰੇ ਕੋਈ ਆ ਰਿਹਾ। ਮੈਨੂੰ ਦੱਸ ਤਾਂ ਦਿਆ ਕਰੋ, ਘਰੇ 100 ਚੀਜ਼ ਦਾ ਕੋਈ ਬੰਦੋਬਸਤ ਕਰਨਾ ਹੁੰਦਾ ਹੈ, ਲਿਆ ਕੇ ਖੜਾ ਦਿੰਦੇ ਸਰਾਣੇ।
ਜੇ ਘਰੇ ਖੜੋਗੇ
ਨਾ ਹੁਣ ਕੀ ਹੋ ਗਿਆ? ਹੁਣ ਵੀ ਤੈਨੂੰ ਦੱਸੀ ਜਾਂਦੇ ਐ ਵੀ ਰਿਸ਼ਤੇ ਵਾਲੇ ਆ ਰਹੇ ਨੇ, ਬਾਹਲੀਆਂ ਗੱਲਾਂ ਨਹੀਂ ਰੌਲਾ ਪਾਈਦਾ ਹੁੰਦਾ। ਆ ਜਦੋਂ ਆ ਗਏ ਉਦੋਂ ਤੂੰ ਗੱਲ ਕਰ ਲਈ ਜਿਹੜੀ ਕਰਨੀ ਐ।
ਕੋਈ ਨਾ, ਉਹਨਾਂ ਦੇ ਦਿਨ ਤੋਂ ਬਾਅਦ ਆਹ ਭੋਗ ਤੋਂ ਮਗਰੋਂ ਸੱਦਾਂਗੇ, ਉਦੋਂ ਦਿਨ ਦੇ ਦੀ।
ਉਹ ਨਹੀਂ ਨਹੀਂ ਮੈਂ ਤਾਂ ਉਹਨਾਂ ਨੂੰ ਕਹੀ ਬੈਠਾ ਵੀ ਆ ਜਿਓ ਅੱਜ ਆਹੋ
ਅੱਜ?
ਉਹ ਤਾਂ ਆਉਣ ਵਾਲੀ ਹੋਣਗੇ।
ਹੋਰ ਉਹ ਤਾਂ ਤੁਰੇ ਹੋਏ ਨੇ ਘਰੋਂ
ਹਾਏ ਵੇ ਰੱਬਾ, ਮੈਂ ਕਹਿੰਦੀ ਆ ਕਾਮਲਾ ਟੱਬਰ ਮੇਰੇ ਘਰ ਮਾਂ ਚ ਹੀ ਪਿਆ ਸੀ ਧਰਿਆ।
ਆਹੋ ਤੂੰ ਚੰਗਾ ਜਿਹੋ ਜਿਹਾ ਟੱਬਰ ਹੈਗਾ ਨਾ ਠੀਕ ਹੈ।
ਫਿਰ ਤੂੰ ਆਈ ਨਹੀਂ
ਆ ਲੈ ਆਹੋ ਆ ਗਏ ਹੁਣ ਬੋਲੀ ਹਿਸਾਬ ਨਾਲ ਤੈਨੂੰ ਮੈਂ ਦੱਸਾਂ ਆ ਜਾਓ ਜੀ, ਆ ਜਾਓ।
ਸਤਿ ਸ਼੍ਰੀ ਅਕਾਲ ਮਾਸੀ।
ਆ ਕੁਰਸੀ ਕੁਰਸੀਆਂ ਲਿਆ ਮੁੰਡਾ।
ਹਾਂ ਹਾਂ।
ਸਤਿ ਸ੍ਰੀ ਅਕਾਲ ਭੈਣੇ।
ਭੈਣੇ ਸਤਿ ਸ਼੍ਰੀ ਅਕਾਲ ਹੋਰ ਠੀਕ ਹੈ
ਆ ਜਾਓ ਜੀ ਆ ਜਾਓ।
ਹਾਂ ਠੀਕ ਹੈ ਭੈਣੇ।
ਸਤਿ ਸ਼੍ਰੀ ਅਕਾਲ ਭਾਈ ਸਤਿ ਸ਼੍ਰੀ ਅਕਾਲ
ਸਤਿ ਸ੍ਰੀ ਅਕਾਲ ਭਾਈ।
ਫੱਤੋ ਭਾਈ ਰਿਸ਼ਤੇ ਬਹੁਤ ਕਰਾਉਣੀ ਐ, ਸਾਰੇ ਪਿੰਡਾਂ 'ਚ ਨਾ ਚਰਚਾ ਹੋਈ ਪਈ ਐ ਵੀ ਫੱਤੋ ਵਿਚੋਲਣ ਵਾਲੀ ਤਕੜੀ ਐ ਹੋ ਕਿਹੜਾ ਰਿਸ਼ਤਾ ਜਿਹੜਾ ਸਿਰੇ ਨਹੀਂ ਚੜਾਉਂਦੀ।
ਸਹੀ ਗੱਲ ਕਹੀ ਆ ਬਾਈ ਜੇ ਮੈਂ ਰਿਸ਼ਤੇ ਕਰਾਉਣੀ ਆ ਤਾਂ ਹੀ ਮੇਰਾ ਨਾਂ ਵੱਜਦਾ ਪਿੰਡਾਂ 'ਚ।
ਹਾਂ। ਸਹੀ ਗੱਲ ਐ।
ਅੜੇ ਤੋਂ ਅੜਿਆ ਰਿਸ਼ਤਾ।
ਠੀਕ ਐ।
ਹੈ ਮੈਂ ਤਾਂ ਟਿੱਬਿਆਂ ਤੇ ਪਾਣੀ ਚੜਾ ਦਿੰਨੀ ਆ, ਜਿਹੇ ਜਿਹਾ ਕਹੋਗੇ ਉਹੋ ਜਿਹਾ ਰਿਸ਼ਤਾ ਕਰਾਓ ਤੇ ਨਾਲੇ ਜਿੰਨੇ ਕਰਾਏ ਨੇ ਸਾਰੀਆਂ ਵਸਦੀਆਂ ਨੇ ਰੰਗੋ ਰੰਗੀ ਆਪਦੇ ਘਰੀ।
ਬਸ ਠੀਕ ਹੈ। ਹਾਂ। ਫੇਰ ਆਏ ਐ, ਇਹ ਇਹ ਪੂਰੀ ਤਸੱਲੀ ਵਾਲੀ ਗੱਲ ਐ ਭਗਵਾਨ ਨੇ। ਹਾਂ।
ਚਲ ਕੋਈ ਗੱਲ ਨਹੀਂ ਭੈਣੇ। ਅਹ ਪੁੱਤ ਕਿਰਨਾ, ਪਾਣੀ ਲਿਆ।
ਹਾਂ, ਜ਼ਮੀਨ ਜਮੂਨ ਬਾਰੇ ਗੱਲ ਕਰ ਲੈਂਦੇ ਭਾਈ ਕਿਵੇਂ ਐ
ਉਹੀ ਮੈਂ ਸੋਚਦੀ ਸੀ ਮੈਂ ਕਿਹਾ ਚੱਲ ਤੁਸੀਂ ਗੱਲ ਸ਼ੁਰੂ ਕਰੋ ਪਹਿਲਾਂ ਮੈਂ
ਕੋਈ ਨਾ ਕੋਈ ਨਾ, ਪਾ- ਪਾਣੀ ਤਾਂ ਨਹੀਂ ਪੀ ਲੋ, ਕੋਈ ਗੱਲ ਨਹੀਂ, ਆਪ ਕਰ ਲਾਂਗੇ।
ਪਾਣੀ ਤਾਂ ਅਸੀਂ ਪੀਂਦੇ ਹੀ ਰਹਿੰਦੇ ਆ ਅਸੀਂ ਤਾਂ ਜਿਹੜੀ ਗੱਲ ਆ ਕਰਨ ਵਾਲੀ ਮੂਹਰੇ ਉਹੀ
ਕੋਈ ਨਾ। ਹਾਂ
ਹਾਂ ਬਸ ਫੇਰ ਨਹੀਂ
ਕਰਦੇ ਆ
ਠੀਕ ਹੈ।
ਪਾਣੀ ਵੀ ਪੀਤਾ ਜਾਊ ਚਾਹ ਵੀ ਪੀਤੀ ਜਾਊ ਸਾਰਾ ਕੁਝ ਹੋ ਜਾਊ
ਕੋਈ ਕੋਈ ਨਾ ਕੋਈ ਨਾ।
ਮੈਂ ਤੁਹਾਨੂੰ ਕਿਹਾ ਸੀ ਨਾ ਬਈ 15 ਤੋਂ 16 ਕਿੱਲੇ ਹੋ ਸਕਦੇ ਆ ਘੱਟ ਨਹੀਂ
ਕਿਉਂ ਲੈ ਮੈਂ ਤਾਂ ਹਜੇ 15 ਕਿੱਲੇ ਹੀ ਕਹਿੰਦਾ ਸੀ 16 ਹੋ ਸਕਦੇ ਨੇ।
ਹਾਂ ਘੱਟ ਦੱਸੂ।
ਠੀਕ ਹੈ।
ਵੱਧ ਨਿਕਲਦੇ ਆ
ਕੰਮ ਕੀ ਕਰਦਾ ਮੁੰਡਾ ਭੈਣੇ?
ਲੈ, ਇੰਨੀ ਜ਼ਮੀਨ ਜਾਇਦਾਦ ਵਾਲੇ ਨੂੰ ਕੀ ਲੋੜ ਆ ਕੰਮ ਕਰਨ ਦੀ, ਉਹ ਤੋਂ ਤਾਂ ਖੇਤੀ ਨਹੀਂ ਪੂਰੀ ਆਉਂਦੀ। ਦੇ ਹਾਂ
ਕੁੜੀ ਆਪਣੀ ਮੌਜਾਂ ਕਰੂ।
ਕੋਈ ਗੱਲ ਨੀ।
ਸਕਮਾਂ ਦੀ ਉਹਦੇ ਥੱਲੇ ਨੌਕਰ ਕੰਮ ਕਰਦੇ ਨੇ।
ਫੇਰ ਆਪਣੀ ਕੁੜੀ ਦਾ ਮੌਜਾਂ ਕਰੂ, ਪਰ ਇੱਕ ਗੱਲ ਹੈਗੀ ਹੈ ਜੀ, ਸਾਡੇ ਕੋਲੇ ਬਹੁਤਾ ਦੇਣ ਲੈਣ ਨੂੰ ਨਹੀਂ ਕੁਛ ਹੈਗਾ।
ਨ- ਨਹੀਂ ਨਹੀਂ ਗੱਲ ਸੁਣ ਭੈਣੇ ਸਾਰਾ ਕੁਝ ਦੇਵਾਂਗੇ ਸਰਦਾ ਸੌਂਦਾ ਦੇਵਾਂਗੇ ਪਰ ਮੰਗ ਨਹੀਂ ਦੇ ਸਕਦੇ।
ਦੇਖੋ ਜੀ ਐਡੇ ਵੱਡੇ ਘਰ ਨਾਲ
ਦਊ ਮੈਂ ਆਪਦੀ ਧੀ ਨੂੰ ਸਾਰਾ ਕੁਝ
ਪਰ ਮੰਮੀ ਮੈਂ ਤਾਂ ਕਹਿੰਦਾ ਆਪਾਂ ਚੁੰਨੀ ਚੜਾਵਾ ਕਰਕੇ ਤੋਰ ਦਿੰਦੇ
ਹਾਂ ਸਹੀ ਕਹਿੰਦਾ ਪੁੱਤ।
ਤੁਸੀਂ ਤਾਂ
ਹੋਰ
ਇੰਨਾ ਖਰਚਾ ਕਾਹਨੂੰ ਕਰਨਾ ਵਾ?
ਤੁਸੀਂ ਤਾਂ ਪਿਓ ਪੁੱਤ ਬਾਹਲਾ ਕੁਛ ਕਹਿੰਦੇ ਹੋ ਭਾਈ ਥੋੜਾ ਕੁਛ ਨਹੀਂ। ਨਾਲੇ ਤੇਰਾ ਪਿਓ
ਆਹੋ
ਤੁਸੀਂ ਸਾਨੂੰ ਪਤਾ ਹੁੰਦਾ ਵੀ ਤੁਹਾਡੀਆਂ ਹਜੇ ਗੱਲਾਂ ਨਹੀਂ ਪੂਰੀਆਂ ਹੋਈਆਂ ਸੀ 10 ਮਿੰਟ ਨਾ ਆਉਂਦੇ।
ਆਥਣ ਨੂੰ ਵਿਆਹ ਕਰ ਦਿੰਦਾ ਹੈ, ਨਾਲੇ ਤੂੰ।
ਪਹਿਲਾਂ ਘਰੇ ਤਾਂ ਸਾਰੀ ਗੱਲ ਖੋਲ ਲੈਂਦੇ ਬਾਈ।
ਨਹੀਂ ਗੱਲ ਖੁੱਲੂ ਹੋਈ ਜਾਏ ਤਾਂ ਫਿਰ ਚੱਲਦੀ ਰਹਿੰਦੀ ਹੈ।
ਕੋਈ ਨਾ ਕੋਈ ਨਾ। ਤੁਸੀਂ ਪਾਣੀ ਪੀਵੋ ਗੱਲਾਂ ਤਾਂ ਖੁੱਲੀ ਜਾਣਗੀਆਂ।
ਹਾਂ।
ਆਹ ਹੁਣੀ ਗੱਲ ਤੋਰੀ ਸੀ ਮੈਨੂੰ ਤਾਂ ਦੱਸੀ ਹੀ ਨਹੀਂ ਇਹਨਾਂ ਨੇ।
ਹਾਂ।
ਇੱਧਰ ਵੀ ਫੜਾ ਦੇ ਪੁੱਤ।
ਜਿਹੜੀ ਗੱਲ ਤੁਸੀਂ ਕਹਿੰਦੇ ਹੋ ਵੀ ਅਸੀਂ ਮੰਗ ਨਹੀਂ ਦੇ ਸਕਦੇ।
ਹਾਂ।
ਮੰਗ ਹੈ ਹੀ ਹੋਈ ਨਹੀਂ ਕੋਈ।
ਫੇਰ ਫੇਰ ਤਾਂ
ਅੱਛਾ।
ਮੰਗ ਤਾਂ ਹੈ ਹੀ ਹੋਈ ਨਹੀਂ।
ਪੱਕੀ ਗੱਲ ਹੈ।
ਉਹ ਤੁਹਾਨੂੰ ਦੇਖ ਬਾਈ ਪਹਿਲਾਂ ਦੱਸਿਆ ਸੀਗਾ ਵੀ ਸਾਡੇ ਮੁੰਡੇ 'ਚ ਜਿਹੜੀ ਵੱਜ ਪਾ ਗਈ।
ਹੂੰ।
ਜਿਹਦੇ ਕਰਕੇ ਸਾਨੂੰ ਇਹ ਅੱਕ ਚੱਬਣਾ ਪੈਂਦਾ।
ਕੋਈ ਨਾ ਅਹ ਕੋਈ ਨਾ ਭੈਣੇ ਜੇ ਗੱਲ ਦੱਸਣੀ ਆ ਮੈਂ ਕੁੜੀ ਨੂੰ ਕੋਲੇ ਸੱਦ ਲੈਣੀ ਆ ਫਿਰ ਸਾਰੀ ਗੱਲ ਐ ਧੀ ਭੈਣ ਆਪ ਸੁਣ ਲੈ ਨਾ ਫਿਰ ਫਰਕ ਹੁੰਦਾ।
ਮਾੜਾ ਜਿਹਾ ਦੱਸ ਦਿਓ।
ਕਿਰਨਾ ਪੁੱਤ ਉਰੇ ਹੀ ਆ ਜਾ ਮੇਰੇ ਕੋਲੇ।
ਉਰੇ ਆਤੀ ਇੱਥੇ ਬੈਠ ਕੇ ਸਾਰੀ ਗੱਲ ਸੁਣ ਸੱਦੋ ਕੁੜੀ ਨੂੰ।
ਆ ਜਾ, ਉਰੇ ਆ ਜਾ। ਨਾਲੇ ਆਏ ਆ ਦੇਖ ਆਪਣੇ ਆਪਣੇ ਵੇਲੇ ਤਾਂ ਹੋਰ ਜਵਾਨੇ ਸੀ।
ਹਾਂਜੀ ਮੰਮੀ।
ਬਹਿ ਜਾ ਪੁੱਤ ਬਹਿ ਜਾ। ਅੱਜ ਕੱਲ ਕੋਈ ਸੰਗਣ ਵਾਲੀ ਗੱਲ ਨਹੀਂ ਤੇਰੇ ਵਿਆਹ ਦੀ ਗੱਲ ਚੱਲ ਰਹੀ ਹੈ।
ਹਾਂ।
ਤੂੰ ਗੱਲ ਸੁਣ ਲੈਤੀ ਹੈ ਜੇ ਤੈਨੂੰ ਫਿੱਟ ਹੋਈ ਤਾਂ ਹਾਂ ਕਰਦੀ ਨਾ ਫਿੱਟ ਹੋਈ ਨਾ ਕਰਦੀ। ਹਾਂ ਦੱਸ ਭੈਣੇ।
ਨਾ ਕਰਨ ਵਾਲੀ ਤਾਂ ਕੋਈ ਗੱਲ ਹੀ ਨਹੀਂ। ਨਾ ਤਾਂ ਤੁਸੀਂ ਕਰ ਹੀ ਨਹੀਂ ਸਕਦੇ ਏਡੇ ਸੋਹਣੇ ਘਰ ਪਰਿਵਾਰ
ਚਲੋ। ਸ਼ੁਕਰ ਹੈ ਦੱਸ ਦੋ ਭਾਈ ਸਾਰੀ ਗੱਲ ਖੋਲ ਕੇ ਪਸੰਦ ਹੋਇਆ ਕਰ ਦਿਆਂਗੇ।
ਮੈਂ ਮਾਸੀ
ਉਹ ਦੱਸੀ ਤਾਂ ਜਾਂਦੇ ਵੀ 15 ਕਿੱਲੇ ਜ਼ਮੀਨ ਦੇ ਨੇ ਹੋਰ ਕੀ ਦੱਸੀ ਜਾ ਦੱਸੀ ਜਾਂਦੀ ਹੈ
ਮੁੰਡਾ ਨਹੀਂ ਆਇਆ ਫਿਰ
ਕਿਹੋ ਜਿਹੀਆਂ ਗੱਲਾਂ ਕਰਦਾ ਪੁੱਤ ਆ ਮੁੰਡਾ ਤੁਹਾਡੇ ਸਾਹਮਣੇ ਤਾਂ ਬੈਠਾ।
ਕੋਈ
ਹੈ?
ਕੌਣ ਇਹ? ਮੈਂ ਤਾਂ ਕਿਹਾ ਕਿਤੇ ਡੈਡੀ ਨੇ।
ਹੱਦ ਆ ਤੇਰੇ। ਕਿਉਂ ਬਾਈ? ਫੇਰ ਉਹੀ ਗੱਲਾਂ। ਮੈਂ ਤੈਨੂੰ ਦੱਸਿਆ ਨਹੀਂ ਸੀ ਵੀ ਭਾਈ ਮੁੰਡੇ ਦੇ ਪਹਿਲੇ ਘਰ ਵਾਲੀ ਮੁੱਕ ਗਈ ਸੀਗੀ ਤੇ ਮੁੰਡੇ ਦਾ ਦੂਜਾ ਵਿਆਹ ਕਰਨਾ। ਹੁਣ ਆਹ ਧੌਲੇ ਤਾਂ ਛੋਟੀ ਉਮਰ ਹੀ ਆ ਜਾਂਦੇ ਨੇ। ਬਸ ਐਂ ਆ ਵੀ ਭਾਈ ਮੁੰਡਾ ਕੰਮ 'ਚ ਬਿਜੀ ਰਹਿੰਦਾ ਇਹਨੂੰ ਕਾਲੀ ਕਰਨ ਦਾ ਟਾਈਮ ਨਹੀਂ ਲੱਗਿਆ।
ਇਹ ਗੱਲ ਮੈਨੂੰ ਤਾਂ ਦੱਸਤੀ ਸੀ ਵੀ ਹੁਣ ਦੂਜੀ ਵਾਰ ਵਿਆਹਣਾ ਮੁੰਡਾ ਇਹ।
ਹਾਂ।
ਚਲ ਕੋਈ ਨਹੀਂ ਕੋਈ ਕੋਈ ਨਹੀਂ ਮਾਸੀ ਸਾਡੀ ਕੁੜੀ
ਮੁੰਡੇ ਦੀ ਉਮਰ ਤਾਂ ਕੁਛ ਨਹੀਂ 40 ਕੁ ਸਾਲ ਹੈ।
ਤੂੰ ਚੁੱਪ ਕਰ ਜਾ ਬਹਿ ਚੁੱਪ ਕਰਕੇ।
ਕਿਹੜਾ ਨਿਆਣੀ ਉਹ ਵੀ ਤਾਂ ਹੈਗੀ ਆ ਆਪਣੇ 30 35 ਸਾਲ ਤੋਂ ਹੋਈ ਪਿਆ।
ਹਾਂ 40 ਸਾਲ ਕਿੰਨੀ ਕੁ ਉਮਰ ਹੈ
ਭਾਵੇਂ ਮੇਰੀ ਧੀ 50 ਸਾਲ ਦੀ ਹੈ ਤੁਸੀਂ ਅੰਬ ਲੈਣੇ ਨੇ ਕਰਦੇ ਕੀ ਲੱਛਣ ਨੇ। ਨਾ ਭੈਣੇ ਤੂੰ ਮੇਰੀ ਗੱਲ ਸੁਣ ਚੱਲ ਤੈਨੂੰ ਤਾਂ ਮੈਂ ਕੀ ਕਹਿਣਾ।
ਨਹੀਂ ਤੂੰ
ਤੂੰ ਤਾਂ ਵਿਚੋਲਗੀ ਦੇ ਕਰੇ ਹੋਣਗੇ 4 ਰੁਪਏ ਅਗਲੇ ਨਾਲ। ਤੇ ਤੈਨੂੰ ਜਮੀ ਸੰਗ ਸ਼ਰਮ ਨਹੀਂ ਹੈਗੀ।
ਕਿਉਂ? ਕੀ ਗੱਲ ਆ?
ਹੈ ਤੇ ਕੁੜੀ ਦੀ ਉਮਰ ਦੇਖ ਤੇ ਮੁੰਡੇ ਦੀ ਉਮਰ ਦੇਖ।
ਕੀ ਗੱਲ ਆ? ਤੇ 15 ਕਿੱਲੇ 15 ਕਿੱਲੇ ਜ਼ਮੀਨ ਵੀ ਤਾਂ ਦੇਖ।
ਹਾਂ ਉਹ ਵੇਖੋ 15
ਢੱਠੇ ਖੂਹ ਚ ਜਾਣ 15 ਕਿੱਲੇ ਮੈਂ ਤਾਂ
ਹੂੰ
ਐਡੀ ਕੋਠੀ ਆ
ਭਾਵੇਂ 4 ਕਿੱਲਿਆਂ ਨਾ ਲੋੜ ਨਹੀਂ ਕੋਠੇ ਦੀ ਸਾਨੂੰ ਤਾਂ।
ਕਿਉਂ ਇਹਦਾ ਮਤਲਬ ਹਾਏ ਓਏ ਰੱਬਾ।
ਕੋਠੀਆਂ ਦਾ ਕੀ ਹੈ? ਕੋਠੀਆਂ ਦੇ ਦੰਦੀਆਂ ਵੱਢਣੀਆਂ ਨੇ ਜਦੋਂ ਕੁੜੀ ਦਾ ਮਨ ਹੀ ਨਾ ਖੁਸ਼ ਹੋਇਆ ਦੇ ਗੱਲ ਸੁਣ ਲੈ ਭੈਣੇ ਇੱਕ ਵਾਰੀ ਸੁਣ ਲੈ ਦੋ ਵਾਰੀ ਸੁਣ ਲੈ ਮੇਰਾ ਇੱਕੋ ਹੀ ਲਫ਼ਜ਼ ਰਹੂ।
ਉਹ ਹੱਦ ਹੋ
ਰਿਸ਼ਤਾ ਕਰਾ ਦੇ ਜੀ ਸਦਕੇ ਤੇਰੇ ਲਈ ਬਾਰ ਖੁੱਲਾ ਜਦੋਂ ਮਰਜ਼ੀ ਆ ਜੀ।
ਸਾਖ ਤੈਨੂੰ ਦੇ ਦੂੰ, ਪਰ ਮੁੰਡਾ ਹੋਵੇ ਮੇਰੀ ਧੀ ਦੇ ਬਰਾਬਰ ਦਾ। ਮੈਂ ਵੱਡੀ ਉਮਰ ਦੇ ਨੂੰ ਰਿਸ਼ਤਾ ਨਹੀਂ ਕਰਦੀ, ਮੈਨੂੰ ਲੋਕ ਇਹ ਕਹਿਣਗੇ ਮਤੇਰ ਮਾਂ ਸੀ ਬੁੱਢੇ ਦੇ ਲੜ ਲਾ ਕੇ ਤੋਰਤੀ।
ਫਿਰ ਉਹੀ ਗੱਲਾਂ ਤਾਂ ਲੱਗੀ ਕਰਨਾ, ਜੇ ਇਹਦੀ ਮਾਂ ਹੁੰਦੀ ਉਹ ਜਰਕਤ ਨੇ ਕਹਿਣ ਦੀ ਵੀ ਹਾਂ ਕਰ ਦਿਓ ਰਿਸ਼ਤਾ, ਪਰ ਤੂੰ 15 ਕਿੱਲੇ ਨੂੰ ਠੋਕਰ ਮਾਰਦੀ ਐ ਹੁਣ।
ਇੰਨਾ ਤਕੜਾ ਖਾਨਦਾਨ ਅਗਲੇ ਦਾ।
ਉਹੀ ਤਾਂ ਗੱਲ ਆ
ਹਾਂ।
ਲੈ ਦੇਖ ਲੈ ਮੁੰਡਾ ਕਿੰਨਾ ਨਰਮ ਹੈ ਲੈ ਅੱਖ ਪੱਟ ਕੇ ਨਹੀਂ ਝਾਕਦਾ ਤੁਹਾਡੇ ਕੰਨੀ ਵੀ ਬੋਲਿਆ ਮੂੰਹੋਂ ਕੁਛ
ਦੱਸ। ਇਹ 15 ਕਿੱਲੇ ਜ਼ਮੀਨ ਦੇ ਐ।
ਭੈਣੇ, ਮੈਂ
ਤੁਹਾਡੀ ਕੁੜੀ ਧਰ ਧਰ ਭੁੱਲੂਗੀ।
ਬਸ ਭੈਣੇ, ਸਾਡੇ ਘਰੇ ਰੋਟੀ ਪੱਕਦੀ ਆ ਮੇਰੀ ਧੀ ਵਾਸਤੇ। ਜੇ ਇਹਦੀ ਮਾਂ ਮਰ ਗਈ ਨਾ, ਮੈਂ ਤਾਂ ਜਿਉਂਦੀ ਬੈਠੀ ਆਂ ਡੁੱਬੜੀ, ਮੈਂ ਤਾਂ ਨਹੀਂ ਮਰ ਗਈ। ਇਹ ਤਾਂ ਅਧ ਮਰਿਆਗਾ ਜੈ ਵੱਡਾ, ਇਹ ਤਾਂ ਨਹੀਂ ਸੋਚਦਾ ਆਪਦੀ ਧੀ ਬਾਰੇ।
ਤੇਰੀ ਮਰਜ਼ੀ ਐ।
ਵੇ ਜੇ ਕੋਈ ਨਾ ਤੇਰੇ ਵਰਗੀ ਆ ਜਾਂਦੀ, ਇਹ ਨਹੀਂ ਤੀ ਪਤਾ ਤੂੰ ਕਹੇ ਜੇ ਥਾਵੇਂ ਕੁੜੀ ਨੂੰ ਸਿੱਟਦਾ। ਮੈਂ ਨਹੀਂ ਇਹੋ ਜਿਹੇ ਥਾਵੇਂ ਰਿਸ਼ਤਾ ਕਰਦੀ। ਦੇਖ ਭਾਈ, ਗੱਲ ਸੁਣ ਲਓ ਮੇਰੀ, ਮੈਂ ਤੁਹਾਨੂੰ ਇੱਕ ਵਾਰੀ ਉਹ ਕਹਿਤਾ, ਮੈਂ ਐਡੀ ਉਮਰ ਦੇ ਨੂੰ ਨਹੀਂ ਰਿਸ਼ਤਾ ਕਰਦੀ ਮੇਰੀ ਧੀ ਪੜ੍ਹੀ ਲਿਖੀ ਐ, ਕੱਲ ਨੂੰ ਨੌਕਰੀ ਤੇ ਲੱਗ ਜੂਗੀ, ਮੈਨੂੰ ਕਾਸੇ ਦੀ ਲੋੜ ਨਹੀਂ।
ਉਹ
ਸਰਦਾ ਸੌਂਦਾ ਮੈਂ ਦੇਣ ਲੈਣ ਵੀ ਦਊਂਗੀ, ਭਾਵੇਂ ਕਿੱਲੇ ਪੰਜ ਹੋਣ, ਮੁੰਡਾ ਸੋਹਣਾ ਸੁਨੱਖਾ ਹੋਵੇ ਨਾਲੇ ਭਾਈ ਚੰਗਾ ਹੋਵੇ ਘਰਾਣਾ।
ਉਹ।
ਇੱਧਰ ਕੀ ਕੀੜੇ ਪਏ ਆ? ਐਮਏ ਕੀਤੀ ਵੀ ਹੈ ਬਾਈ ਦੀ ਵੀ
ਫੇਰ?
ਹਾਂ ਦੇ ਲੈ ਕੇ ਤੁਹਾਡੀ ਕੁੜੀ ਨੂੰ ਹੱਥਾਂ ਨੂੰ ਨੌਕਰੀ ਤੇ ਲਵਾ ਦੂ।
ਦੱਸਿਆ ਸੀ ਮਾਸੀ ਨੇ ਮੈਨੂੰ। ਓਏ ਨਾਲੇ ਮੰਮੀ, ਤੂੰ ਮੇਰੇ ਵੱਲ ਵੀ ਤਾਂ ਦੇਖ, ਸਾਰਾ ਕੁਝ ਇਹਨੂੰ ਹੀ ਖਵਾਉਣਾ। ਉਹ ਮੈਂ ਤਾਂ ਤੇਰਾ ਸਗਾ, ਇਹ ਤਾਂ ਤੇ- ਕਿਹੜਾ ਤੇਰੇ
ਪੈਣਾ ਕਿ ਨਹੀਂ ਚੁੱਪ ਕਰਕੇ ਤੇਰੇ ਜਿਆਦੇ ਜੀਭ ਲੱਗੀ ਆ
ਹਾਂ, ਫਿਰ ਬੈਠਾ ਉੱਠਾ ਤਾਂ ਦੇਖ। ਤੂੰ ਆਹ ਆਦਤ ਨਾ ਛੱਡੀ ਹਾਂ।
ਮੈਨੂੰ ਤਾਂ ਲੱਗਦਾ ਤੂੰ ਐਸੇ ਦੀ ਮਾਂ
ਹਾਂ ਹੜ ਮੈਂ ਤਾਂ ਐਸੇ ਦੀ ਮਾਂ ਤੇਰੀ ਹੈ ਹੀ ਨਹੀਂ ਜਾ ਭਾਗ ਜਾ ਆਹੀ ਹੈ ਤੇਰਾ ਪਿਓ।
ਹਾਂ ਹੂੰ।
ਜਾ ਭਾਗ ਜਾ ਤੇ ਪਿਓ ਨੂੰ ਲੈ ਕੇ ਜਿੱਥੇ ਜਾਣਾ ਹੈ। ਘਰ ਛੱਡੋ ਮੇਰਾ, ਭਾਜੋ।
ਜੰਮਿਆ ਕਾਸ ਤੋਂ ਸੀ ਫਿਰ?
ਜੰਮਿਆ ਆਕਾਸ਼ ਤੋਂ ਦੀ, ਮੈਨੂੰ ਕੀ ਪਤਾ ਤੇ ਕਲੈਣਾ ਤੂੰ ਇਹ ਜਾਏਗਾ ਪਿਓ ਵਰਗਾ।
ਉਹ ਬੈਠੇ ਉੱਠੇ ਤੋਂ ਤਾਂ ਨਾ ਲੜ, ਬੈਠੇ ਉੱਠੇ ਨੂੰ ਤਾਂ ਦੇਖ ਲੈ।
ਤੇ ਤੂੰ ਉਦੋਂ ਜਲੂਸ ਕੱਢੀ ਜਾਣੇ ਕੋਈ ਪਰਦੇ ਨਾਲ ਗੱਲ ਹੁੰਦੀ ਆ।
ਭਗਵਾਨ ਮੈਂ ਤੇਰੇ ਮੂਹਰੇ ਹੱਥ ਬੰਨ੍ਹਣਾ 15 ਕਿੱਲਿਆਂ ਨੂੰ ਬ-
ਬੰਨੇ ਹੋਏ ਨੇ, ਮੈਨੂੰ ਤਾਂ ਲੋੜ ਨਹੀਂ 15 ਦੀ। ਦੇਖ
ਉਹਨੂੰ ਤਾਂ ਪੁੱਛਣਾ, ਕੀ ਪਤਾ ਉਹ ਤਿਆਰ ਹੋਵੇ।
ਹਾਂ ਕਿਉਂ ਧੀਏ?
ਹਾਂ, ਉਹਨੂੰ ਤਾਂ ਪੁੱਛ ਲਓ ਕੁੜੀ ਨੂੰ।
ਲੈ ਪੁੱਛ ਲੈ।
ਕਿਉਂ ਪੁੱਤ 15 ਕਿੱਲੇ ਜ਼ਮੀਨ ਦੇ ਆਉਂਦੇ ਆ ਭਲਾ।
ਕਿਉਂ ਪੁੱਤ? ਬੋਲ।
ਮਾਂ।
ਕਰਦੇ ਹਾਂ ਭੈਣੇ।
ਹਾਂ।
ਤੁਸੀਂ ਆਪ ਹੀ ਦੇਖ ਲਓ।
ਬਸ
ਫਿਰ ਮੈਂ ਨਹੀਂ ਕਰਦੀ ਭਾਈ, ਬਸ ਮੈਂ ਜਾ ਭਾਗ ਜਾ ਉਧਰ ਭਾਗ ਜਾ, ਤੂੰ ਆਪਦਾ ਕਰ ਕੰਮ, ਮੈਨੂੰ ਤਾਂ ਕੋਈ ਲੋੜ ਨਹੀਂ ਇਹੋ ਜਿਹੇ ਰਿਸ਼ਤਿਆਂ ਦੀ ਮੈਂ ਨਹੀਂ
ਕੁੜੀ ਤੁਰ
ਸੋਚ ਲੈ ਪੁੱਤ
ਕਰਦੀ।
ਜਾਂਦੀ
ਤਰ ਤਰ ਭੁੱਲੇਂਗੀ ਰਾਜ ਕਰੇਂਗੀ ਰਾਜ
ਕੁੜੀ ਨੇ ਕੀ ਸੋਚ ਨਾ ਭੈਣੇ, ਕੁੜੀ ਨੇ ਕੀ ਸੋਚਣਾ? ਕੁੜੀ ਨੂੰ ਲਾਲਚ ਦਿੰਨੀ ਐ ਤੂੰ 15 ਕਿੱਲਿਆਂ ਦਾ, ਇਹਦੀ ਜ਼ਿੰਦਗੀ ਡੁੱਬ ਜੂਗੀ ਵਿਚਾਰੀ ਦੀ।
ਇਹ ਚ ਲਾਲਚ ਵਾਲੀ ਕਿਹੜੀ ਗੱਲ ਆ?
ਬਸ ਬਸ, ਜਾ ਤੂੰ ਕੰਮ ਕਰ। ਵਿਚੋਲੇ ਨੇ ਤਾਂ ਵਿਚੋਲਗੀ ਲੈਣੀ ਹੁੰਦੀ ਐ ਅਗਲਿਆਂ ਦੀ ਭਾਵੇਂ ਜਾ ਕੇ ਜਾਂਦੀ ਰੰਡੀ ਹੋ ਜੇ ਕਿਸੇ ਨੂੰ ਕਿਸੇ ਦਾ ਕੀ। ਨਾਲੇ ਗੱਲ ਸੁਣ ਲੈ ਭੈਣੇ, ਦੇਖ ਬਰਾਬਰ ਦਾ ਹੀ ਰਿਸ਼ਤਾ ਹੁੰਦਾ ਹੁੰਦਾ ਹੈ। ਐਡੀ ਉਮਰ ਦੇ ਨੂੰ ਸਾਖ ਕਰਕੇ ਮੈਂ ਲੋਕਾਂ ਤੋਂ ਥੁੱਕ ਨਹੀਂ ਸਟਿਆਉਣਾ।
ਨਾ ਬਾਈ, ਤੂੰ ਤਾਂ ਸਾਨੂੰ ਘਰੇ ਸੱਦ ਕੇ ਛਿੱਤਰ ਪਵਾਉਣ ਵਾਲੀ ਗੱਲ ਹੋ ਗਈ। ਅਸੀਂ ਤੈਨੂੰ, ਮੈਂ ਤੈਨੂੰ ਦੱਸਿਆ ਨਹੀਂ ਸੀ ਵੀ ਭਾਈ ਮੁੰਡਾ ਇਹ ਜਿਹਾ ਆ, ਮੈਂ ਕੱਲੀ ਕੱਲੀ ਗੱਲ ਤੈਨੂੰ ਦੱਸ ਕੇ ਗਈ ਆ
ਉਹ ਭਾਈ ਮੈਂ ਤਾਂ ਇਹਦਾ
ਬਈ ਮੈਨੂੰ ਇਹਨੇ ਕੁਛ ਨਹੀਂ ਦੱਸਿਆ।
ਤੁਸੀਂ ਦੋਹਾਂ ਨੇ ਹਾਂ ਕੀਤੀ ਆ।
ਕੁਛ ਨਹੀਂ ਦੱਸਿਆ, ਇਹ ਤਾਂ ਸਭ ਕੁਛ ਕਰਨਗੇ। ਜਦੋਂ ਅੱਗੇ ਬਾਰੇ ਕੋਈ ਗੱਲ ਕਰੇਂਗੇ ਨਾ ਸਾਖ ਦੀ, ਮੇਰੇ ਨਾਲ ਕਰੀ ਸਿੱਧੀ, ਨਾ ਪਿਓ ਨਾਲ ਨਾ ਪੁੱਤ ਨਾਲ, ਮੈਂ ਇਹਨਾਂ ਨਾਲ ਕੋਈ ਗੱਲ ਨਹੀਂ ਕਰਨੀ ਰਿਸ਼ਤੇ ਦੀ।
ਉਹ ਕਾਹਨੂੰ ਭਾਈ ਸਾਡੀ ਚੱਲਣ ਦਿੰਦੀ ਐ।
ਨਹੀਂ ਚੱਲਦੀ ਇਹ ਕੰਮ 'ਚ, ਸਾਰੀਆਂ ਗੱਲਾਂ 'ਚ ਚੱਲੂ, ਕੁੜੀ ਦੇ ਰਿਸ਼ਤੇ 'ਚ ਤਾਂ ਮੇਰੀ ਚੱਲੂ।
ਆ ਹਾਂ
ਮੈਨੂੰ ਲੋਕ ਕੀ ਕਹਿਣਗੇ? ਦੇਖ ਲੈ, ਗੱਲ ਸੁਣ ਲੈ, ਚਾਹੇ ਜਿੰਨਾ ਮਰਜ਼ੀ ਲਾਉਣਾ ਪੈ ਜੇ, ਹੈਗੇ ਨੇ ਮੇਰੇ ਪੇਕੇ, ਮੈਂ ਆਪਦੇ ਪੇਕਿਆਂ ਤੋਂ ਨਾਨਕ ਸ਼ੱਕ ਭਰਾਉਣੀ ਆ, ਸਾਰਾ ਉਹਨਾਂ ਤੋਂ ਲਵਾਉਂ, ਪਹਿਲਾਂ ਵਿਆਹ ਕਰਨਾ ਮੈਂ।
ਉਹ ਨਾਨਕੇ ਤਾਂ ਉਹ ਮੇਰੇ ਨੇ, ਮੇਰਾ ਹਿੱਸਾ ਵੀ ਉਹਨੂੰ ਖਵਾ ਦੇ।
ਆ ਹਾਂ ਹਾਂ।
ਕਿੱਡਾ ਹਲਕ ਬਾ ਉੱਠਿਆ ਰੇ ਕਿੱਡਾ ਤਾਂ ਹੀ ਤਾਂ ਹੀ ਕਹਿੰਦੇ ਨੇ ਬਗਾਨੇ ਬਗਾਨੇ ਹੁੰਦੇ ਆ।
ਹਾਂ ਮੁੰਡਾ ਸਹੀ ਕਹਿੰਦਾ।
ਬ-
ਉਹ ਜੇ ਪਹਿਲਾਂ ਘਰੋਂ ਨਿਕਲੂ ਤਾਂ ਹੀ ਤਾਂ ਫਿਰ ਮੇਰਾ ਵਿਆਹ ਹੋਊ।
ਉਹਨੂੰ ਨਹੀਂ ਕੱਢਦੀ ਤੈਨੂੰ ਭਾਵੇਂ ਕੱਢ ਦੇ ਦੇਸ ਨਕਾਲਾ ਦੇ ਕੇ।
ਮੇਰੀ ਗੱਲ ਤਾਂ ਸੁਣ ਲੈ। ਉਹ ਕਿਉਂ ਕਾਹਨੂੰ ਆਉਂਦੀ ਹੈ?
ਹਾਂ ਸੁਣੀ ਹੋਈ ਆ।
ਤੂੰ ਤਾਂ ਇੱਕ ਹਿੰਡ ਫੜ ਲੈਨੀ ਆ ਗਧੇ ਵਾਲੀ ਹਿੰਡ ਹੈ ਤੇਰੀ ਤਾਂ ਬਸ ਹਾਂ।
ਕਰ ਲੈ ਗੱਲਾਂ ਤੂੰ ਹੀ ਤੋੜ ਦੇਗਾ ਕੱਲਾ।
ਫਿਰ ਮੈਂ ਤਾਂ ਖੱਪ- ਪੱਕ ਠੱਕ ਕਰ ਹੀ ਦੇਣਾ ਫਿਰ ਜੇ ਐਂ ਗੱਲ ਹੈ।
ਅੱਛਾ।
ਹੋਰ ਹੁਣ?
ਵੱਡਾ ਸਿਆਣਾ।
ਕਿਉਂ ਮੇਰੀ ਬੇਇੱਜ਼ਤੀ ਨਹੀਂ ਹੈ?
ਕਰਦੇ ਮੰਮੀ ਕਰ
ਗੱਲ ਸੁਣ ਲੈ ਮੇਰੀ ਜੇ ਰੋਟੀ ਖਾਣੀ ਹੈ ਨਾ ਇਸ ਘਰੇ ਤਾਂ ਮੇਰੇ ਹੁਕਮ ਤੋਂ ਬਿਨਾਂ ਰਿਸ਼ਤਾ ਨਹੀਂ ਕੁੜੀ ਦਾ ਦੇਖੇਗਾ। ਜੇ
ਮਾੜਾ ਜੀ ਕੀ ਆ ਤੁਸੀਂ ਮਾੜਾ ਜਿਹਾ ਠੰਡੇ ਦਿਮਾਗ ਨਾਲ ਸੋਚੋ। ਮੁੰਡੇ ਪਾਣੀ ਪੂਣੀ ਪਿਆ ਆਪਦੀ ਮਾਂ ਨੂੰ। ਠੰਡੇ ਦਿਮਾਗ ਹਾਂ
ਕੋਈ ਨਾ ਮਾਸੀ ਤੂੰ ਹੀ ਕਰੀ ਜਾਂਦੀ ਮੰਮੀ ਤੁਸੀਂ ਪੱਕ ਠੱਕ ਕਰ।
ਚੱਲ ਕੋਈ ਨਹੀਂ ਭਾਈ ਫਤੋ ਭਾਈ ਤੂੰ ਵੀ
ਵੀਰਾ ਮੇਰੀ ਗੱਲ ਸੁਣ ਲੈ। ਦੇਖ ਮੈਂ ਨਹੀਂ ਕਿਸੇ ਦੀ ਬੇਇੱਜ਼ਤੀ ਕਰਨਾ ਚਾਹੁੰਦੀ ਮੈਂ ਮਾਫੀ ਮੰਗਦੀ ਹਾਂ, ਜਿਹੜਾ ਮੈਂ ਤੁਹਾਡੇ ਹੁੰਦੇ ਬੋਲੀ ਭਾਈ ਇਹਨਾਂ ਨੇ ਮੈਨੂੰ ਬੁਲਾਇਆ। ਮੈਂ ਆਪਦੀ ਧੀ ਦਾ ਰਿਸ਼ਤਾ ਬਰਾਬਰ ਦੇ ਮੁੰਡੇ ਨਾਲ ਕਰੂੰਗੀ ਹਾਣ ਪ੍ਰਵਾਨ ਦੇ ਨਾਲ। ਮੈਂ ਵੱਡੀ ਉਮਰ ਦੇ ਨੂੰ ਕਰਦੀ ਨਹੀਂ ਰਿਸ਼ਤਾ।
ਇਹ ਤਾਂ ਭਾਈ ਗਧੇ ਵਾਲੀ ਹਿੰਡ ਹੈ ਹਾਂ।
ਚਲੋ ਬਈ ਚੱਲੀਏ ਫਿਰ ਆਪਾਂ। ਤੂੰ ਤਾਂ ਮੇਰੇ ਖਾਮ ਖਾ ਦੇ ਛੱਤਰ ਪਵਾ ਤੇ ਲਿਆ ਕੇ ਇੱਥੇ। ਤੂੰ ਤਾਂ ਕਹਿੰਦੀ ਸੀ ਇੰਨਾ ਵਧੀਆ ਰਿਸ਼ਤਾ ਗਾ ਇੰਨਾ ਵਧੀਆ ਪਰਿਵਾਰ ਆ।
ਕੋਈ ਨਹੀਂ
ਆਹਾ ਕੁਛ ਆ ਇਹਨਾਂ ਦੇ ਪਰਿਵਾਰ 'ਚ।
ਭਾਈ ਗੱਲ ਸੁਣ ਪਰਿਵਾਰ ਕਿਹੜਾ ਸਾਡਾ ਮਾੜਾ ਹੈ? ਮੈਨੂੰ ਇਹ ਦੱਸਦੀ ਮੇਰੇ ਨਾਲ ਗੱਲ ਹੋਈ ਐ ਦੀ ਪੁੱਛ।
ਬਾਈ ਇਹ ਤਾਂ ਕਹਿੰਦੀ ਸਾਰੀ ਗੱਲ ਹੋਈ ਵੀ ਆ ਕੁੜੀ
ਫਿਰ
ਉਹ ਮੇਰੇ ਨਾਲ ਤਾਂ
ਦੇ ਪਿਓ
ਇੱਧਰ ਹੋਈ
ਹੋਈ ਸੀ ਸਾਰੀ ਗੱਲ। ਮੇਰੇ ਨਾਲ ਸਾਰੀ ਗੱਲ ਹੋਈ ਹੈ
ਭਾਈ ਇਹ ਇਹਦੇ ਵੀ ਲੋੜ ਪਿਆ ਹੋਇਆ ਮੇਰੇ ਮੁੰਡੇ ਦੇ ਵੀ ਲੋੜ ਪਿਆ ਹੋਇਆ ਤਾਂ ਕਾਮਲੇ ਨੇ ਤਾਂ ਪੈਸਾ ਪੈਸਾ ਕਰਦੇ ਨੇ।
ਤੇ ਹੋਰ ਸਲਮਾਨ
ਕਿਉਂ ਐ ਸਾਡਾ
ਹਾਂ
ਖਾਨ ਲੱਭ ਕੇ ਲਿਆਏਂਗੇ ਇਹਦੇ ਖਾਤਰ।
ਦਿਮਾਗ ਹਿਲਾਉਂਦੀ ਹੈ ਹਾਂ ਸਾਡਾ ਦਿਮਾਗ ਹੱਲਿਆ ਪਿਆ ਪੁੱਤਾਂ ਦਾ।
ਖੜ ਜਾ, ਖੜ ਜਾ, ਟਿਕ ਜਾ ਟਿਕ ਜਾ।
ਹਾਂ। ਉਹ ਭਤੀਜ, ਇਹ ਨਹੀਂ ਮੰਨਦੀ ਆਪਣੀ ਗੱਲ ਇਹ ਇਹ ਕਾਹਨੂੰ ਗੱਲ ਮੰਨਦੀ ਹੈ ਇਹ ਤਾਂ ਹਾਂ ਆਪਦੀ
ਸੋਨੂੰ ਤਾਂ ਸੋਨੂੰ ਤਾਂ ਆਏ ਹੈ ਹਾਂ ਇਹਨੂੰ ਆਏ ਹੈਗਾ ਵੀ ਫੜਾ ਕੇ ਲੜ ਤੋੜ ਦੂ।
ਚੱਲ ਬਾਈ ਚੱਲੀਏ ਜਦੋਂ ਇਹਨਾਂ ਦਾ ਮਨ ਹੋਇਆ ਤੁਹਾਨੂੰ ਸੁਨੇਹਾ ਲਾ ਦੇਣਗੇ
ਹਾਂ,
ਕਾਹਨੂੰ ਬਈ
ਨਹੀਂ ਆਪਦਾ ਇਹ ਆਪਦੇ ਘਰੇ
ਇਹ ਗੱਲ ਠੀਕ ਹੈ।
ਹਾਂ
ਆਪਾਂ ਆਪਦੇ ਘਰੇ
ਉਹ
ਹਾਂ ਹਾਂ ਆਪਦੇ ਘਰੇ
ਚਲ ਨਹੀਂ ਬਸ ਬਾਈ।
ਚਾਹ ਪਾਣੀ ਤਾਂ ਪੀ ਲੈਂਦੇ ਬਈ
ਕੋਈ ਨਾ ਰਿਸ਼ਤਾ
ਪਿਆ ਤਾਂ ਭਾਈ ਪਿਆ ਤਾਂ ਤੁਸੀਂ ਬਰਫੀ ਨਾਲ ਪਿਆ ਤਾ।
ਰਿਸ਼ਤਾ ਤਾਂ ਕਰਾਂਗੇ ਕੋਈ ਨਾ ਅਸੀਂ ਫੇਰ ਸੁਣ ਹਾਂ।
ਚੱਲ ਕੋਈ ਇਹ ਤਾਂ ਚਲ ਗਿਆ। ਮੇਰੀ ਗੱਲ ਸੁਣ ਭੈਣੇ ਮੈਨੂੰ ਤਾਂ ਹੁਣ ਜਿਵੇਂ ਬਾਈ ਨੇ ਕਿਹਾ ਸੀ ਮੈਂ ਦੱਸ ਇਹਨਾਂ ਨੇ ਹਾਂ ਕਰਤੀ ਸੀ। ਮੇਰੀ ਨਿਗਾਹ 'ਚ ਇੱਕ ਮੁੰਡਾ ਹੋਰ ਹੈ।
ਕਿਉਂ? ਇਹ ਰਿਸ਼ਤੇ ਕਰਾਉਂਦੀ ਰਹਿੰਦੀ ਹੈ ਮਾੜੇ ਥਾਂ ਨਹੀਂ
ਦੇ
ਹਾਂ
ਖੜਾਉਂਦੀ ਸੀ ਕੁੜੀ ਨੂੰ ਆਪਣੀ ਨੂੰ ਹੂੰ।
ਦੇ ਗੱਲ ਸੁਣ ਲੈ ਭੈਣੇ ਮੇਰੀ।
ਮੁੰਡਾ ਹੈਗਾ ਪੁਲਿਸ 'ਚ ਪਹਿਲਾਂ ਮੇਰੀ ਸੁਣ ਲਾ। ਮੁੰਡਾ ਹੈਗਾ ਪੁਲਿਸ 'ਚ। ਹੈ ਢਾਈ
ਹੂੰ
ਪੁਲਿਸ ਚ
ਤਿੰਨ ਕਿੱਲੇ ਆਉਂਦੇ ਆ ਪੈਲੀ ਦੇ
ਬਸ ਲੈਣ ਦੇਣ ਨਹੀਂ ਅਸੀਂ ਦੇ ਸਕਦੇ ਫਿਰ ਅਸੀਂ ਤੋਰ ਦਾਂਗੇ ਕੁੜੀ
ਦਊਂਗੀ ਭੈਣੇ ਸਾਰਾ ਕੁਝ ਦਊਂ ਮੈਂ ਦੇਣਾ ਹੈ।
ਪੁਲਿਸ ਵਾਲੇ ਦਾ ਤਾਂ ਪੰਗਾ ਹੋਰ ਨਾ ਪੈ ਜਾਏ ਮਾੜੀ ਮੋਟੀ ਭੁੱਕੀ ਭੁੱਕੀ ਖਾ ਲੈਣਾ
ਹਾਂ
ਦਾਰੂ ਵੀ ਵਾਲੀ ਪੀਂਦਾ ਤਾਂ
ਨਾ ਮੈਂ ਵੀ ਭੁੱਕੀ ਭੁੱਕੀ ਖਾ ਲੈਣਾ ਕਈ ਵਾਰੀ।
ਬਸ ਫਿਰ ਕੁਛ ਨਹੀਂ ਲੈਂਦੇ।
ਟਿਕ ਜਾ ਟਿਕ ਜਾ ਗੋਦੇ ਜੇ ਨਾ ਪਟਾ ਲਈ ਮੈਥੋਂ।
ਤੁਸੀਂ ਮੇਰੀ ਤਾਂ ਸੁਣ ਲਓ ਬਾਅਦ ਚ ਲੜ ਲਿਓ ਜੇ ਤੁਹਾਡੇ ਫਿੱਟ ਹੋਇਆ ਮੈਨੂੰ ਸੱਦ ਲਿਓ ਮੈਂ ਦੁਬਾਰੇ ਕਰਾ ਜੂ। ਮੁੰਡਾ ਹੈ ਪੁਲਿਸ ਚ ਢਾਈ ਤਿੰਨ ਕਿੱਲੇ ਪੈਲੀ ਆ। ਬਸ ਗੱਲ ਇਹ ਆ ਵੀ ਭਾਈ ਮੁੰਡਾ ਦਾਰੂ ਪੀਂਦਾ। ਠੀਕ ਹੈ ਹਾਂ
ਨਾ ਨਾ ਮੈਨੂੰ ਦਾਰੂ ਵਾਲੇ ਦੀ ਵੀ ਨਹੀਂ ਲੋੜ। ਨਾਲੇ ਬਾਕੀ ਸਿਰੇ ਗੱਲ ਸੁਣ ਲੈ ਭੈਣੇ।
ਬਸ ਮਾੜੇ ਜਿਹੇ ਨਸ਼ੇ ਪੱਤੇ ਕਰਨ ਲੱਗ ਗਿਆ ਬਸ
ਨਾ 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 ਮੈਨੂੰ ਨਹੀਂ ਲੋੜ ਹੈ ਜੇ ਰਿਸ਼ਤੇ ਦੀ। ਮੇਰੀ ਧੀ ਦੀ ਮੈਂ ਕਹੀ ਜਾਂਦੀ ਆ ਵੀ ਸਾਰਾ ਕੁਛ ਦਊਂਗੀ ਭੈਣੇ ਸਾਰਾ ਕੁਛ ਦਊਂਗੀ।
ਲੈਣ ਦੇਣ ਕੱਖ ਵੀ ਨਹੀਂ। ਇੰਨਾ ਸੋਹਣਾ ਟੱਬਰ ਆ।
ਜਿਹੜਾ ਕੁਛ ਮੰਗੂ ਲਾ ਬੋਲਟ ਤੋਂ ਦਊ।
ਇਹ ਟੌਮ ਕਰੂਜ਼ ਲੱਭ ਕੇ ਲਿਆਊਗੀ ਇਹਦੇ ਲਈ
ਹਾਂ।
ਲੱਭ ਲੂੰਗੀ।
ਇਹ ਜਿੱਥੇ ਕਹਿੰਦੇ ਹੁੰਦੇ ਨਾ ਤੀਵੀਂ ਦੀ ਪੁੱਗਦੀ ਐ ਹਾਂ।
ਉਹ ਕੋਈ ਨੱਕ ਥੱਲੇ ਵੀ ਆਊਗਾ ਬੇਬੇ ਤੇ।
ਤੈਨੂੰ ਦੇ ਮਾ ਪਤਾ
ਇਹ ਵੀ ਮਾਨ ਤਾਨ
ਚੰਗਾ
ਭੈਣੇ ਵਗ ਜਾ ਨੀ
ਕਰਾ ਕੇ ਖੜਾ ਹਾਂ।
ਚੰਗਾ ਬਾਈ ਜਾਂਦੀ ਆ।
ਹੁਣ ਤੂੰ ਕਿਵੇਂ ਕਰੇਗਾ?
ਤੂੰ- ਮੇਰੇ ਕੋਲ ਤਾਂ ਖੁੰਡਾ ਫਿਰ।
ਆ ਜਾ ਆ ਜਾ ਪਹਿਲਾਂ ਤੂੰ ਤੇਰੀ ਖੁੰਡੇ ਵਾਲੀ ਝੱਟ ਦੇਖ।
ਹਾਂ ਤੂੰ ਫਿਰ ਆਪਣੀ ਲੜਾਈ ਕੰਜਰਾਂ ਦੇ ਉਹ ਕੰਜਰਾਂ ਦੇ ਮਾਰਚੇ ਤੂੰ ਅਮ, ਉਹ-
ਮਰ ਜਾਣੇ ਆ ਆ ਜਾ ਨਾ ਹੁਣ ਬੋਲ ਰਿਸ਼ਤੇ ਦੀ ਗੱਲ ਤੋਰੇਗਾ ਤੋਰੇਗਾ ਗਲ ਤੇ ਖੁੰਡਾ ਤਾਂ ਤੇ ਮਾਰ ਦੂੰ ਪਲੇਗ ਦੇ ਚਾਣੇ ਨੂੰ ਮੈਂ ਹਾਂ
ਇਹ ਪਹਿਲਾਂ ਭਣੋਏ ਤੈਨੂੰ ਪੁੱਛ ਲਿਆ ਕਰਾਂਗੇ, ਹੁਣ ਤੂੰ ਬਸ ਕਰ ਮੇਰੇ ਫੜਾ ਖੁੰਡਾ
ਤੂੰ ਤੋਰੀ ਰਿਸ਼ਤੇ ਦੀ ਗੱਲ ਮੇਰੀ ਕੁੜੀ ਦੀ।
ਤੂੰ ਕਿੱਥੇ ਸਾਡੇ ਬਾਤ ਪਈ
ਤੇ ਨਾ ਸੋਨੂੰ ਪਿਓ ਪੁੱਤਾਂ ਨੂੰ ਗਲ ਗੁੱਠਾ ਦੇ ਕੇ ਮਾਰਿਆ ਮੈਂ।
ਉਹ ਚੰਗਾ ਬਾਬਾ, ਖਹਿੜਾ ਛੱਡ ਦੇ, ਹੁਣ ਕਿਹੜਾ ਰਿਸ਼ਤਾ ਕਰਤਾ ਆਪਾਂ। ਭੱਗ ਜਾ ਜਾ। ਹਾਏ ਓ ਰੱਬਾ, ਮੇਰੀ ਧੀ ਦਾ ਰਿਸ਼ਤਾ ਹੋ ਗਿਆ ਕਿ ਇਹ ਤਾਂ ਗੱਲ ਹੀ ਹੋਰ ਵੱਧ ਗਈ। ਹੋ ਹੋ ਹੋ, ਜਿੱਥੇ ਤੀਵੀਂ ਦੀ ਪੁੱਗਦੀ ਆ ਉੱਥੇ ਬੰਦਿਆਂ ਦੀ ਕਿੱਥੇ ਪੁੱਗਦੀ ਐ, ਬੰਦਿਆਂ ਦੀ ਫਾਲ ਨਹੀਂ ਪੁੱਗਦੀ। ਚੰਗਾ ਕੱਟ ਦੇ ਭਾਈ।